ਇੱਕ ਵਾਰ ਗੁਰੂ ਅਰਜਨ ਦੇਵ ਸਾਹਿਬ ਤਰਨਤਾਰਨ ਸਾਹਿਬ ਦੀ ਧਰਤੀ ਤੇ ਸਿੱਖ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸਨ। ਸਾਰੀਆਂ ਸਿੱਖ ਸੰਗਤਾਂ ਮਨ ਚਿੱਤ ਕਰਕੇ ਗੁਰੂ ਸਾਹਿਬ ਦਾ ਉਪਦੇਸ਼ ਸੁਣ ਰਹੀਆਂ ਸਨ। ਉਸੇ ਹੀ ਸਮੇਂ ਬਾਦਸ਼ਾਹ ਜਹਾਂਗੀਰ ਦਾ ਲਸ਼ਕਰ, ਜਿਹੜਾ ਲਾਹੌਰ ਨੂੰ ਜਾ ਰਿਹਾ ਸੀ, ਸੰਗਤਾਂ ਦੇ ਕੋਲੋਂ ਦੀ ਗੁਜ਼ਰਿਆ, ਜਿਸ ਵਿੱਚ ਬੇਅੰਤ ਹਾਥੀ ਸ਼ਿੰਗਾਰੇ ਹੋਏ ਸਨ ਅਤੇ ਆਪਣੀ ਮਟਕ-ਮਟਕ ਚਾਲ ਚੱਲ ਰਹੇ ਸਨ। ਉਹਨਾਂ ਉੱਪਰ ਅੰਬਾਰਿਆਂ ਤੇ ਬੈਠੇ ਬੰਦੇ ਵੀ ਹਾਥੀ ਦੇ ਚਾਲ ਨਾਲ ਝੂਲਦੇ ਜਾ ਰਹੇ ਸਨ। ਇਸ ਦਿਲਕਸ਼ ਨਜ਼ਾਰੇ ਨੇ ਸਾਰੀ ਸੰਗਤ ਦਾ ਧਿਆਨ ਆਪਣੇ ਵੱਲ ਖਿੱਚ ਲਿਆ। ਗੁਰੂ ਸਾਹਿਬ ਉਪਦੇਸ਼ ਦੇ ਰਹੇ ਸਨ, ਪਰ ਸੰਗਤ ਦਾ ਧਿਆਨ ਤਾਂ ਲਸ਼ਕਰ ਵੱਲ ਸੀ। ਗੁਰੂ ਸਾਹਿਬ ਨੇ ਪੁੱਛਿਆ, ਸੰਗਤੋਂ ਕੀ ਗੱਲ ਹੈ? ਅਸੀਂ ਉਪਦੇਸ਼ ਦੇ ਰਹੇ ਹਾਂ, ਪਰ ਤੁਸੀਂ ਧਿਆਨ ਕਿਸੇ ਹੋਰ ਪਾਸੇ ਲਾਇਆ ਹੈ। ਤਾਂ ਸੰਗਤ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਉਹ ਦੇਖੋ ਬਾਦਸ਼ਾਹ ਦਾ ਲਸ਼ਕਰ ਜਾ ਰਿਹਾ ਹੈ ਅਤੇ ਸਾਡਾ ਵੀ ਜੀਅ ਕਰਦਾ ਹੈ ਅਸੀਂ ਵੀ ਹਾਥੀਆਂ ਦੀ ਸਵਾਰੀ ਕਰੀਏ। ਉਸ ਸਮੇਂ ਹਾਥੀ ਬਾਦਸ਼ਾਹ ਕੋਲ ਹੀ ਹੋਇਆ ਕਰਦੇ ਸਨ ਅਤੇ ਇਹ ਇੱਕ ਸ਼ਾਹੀ ਸਵਾਰੀ ਮੰਨਿਆ ਜਾਂਦਾ ਸੀ।